ਲਓ ਜੀ, ਸਭ ਤੋਂ ਪਹਿਲਾਂ ਆ ਗਏ ਕਰਤਾਰ ਵਾਲੇ, ਕਰਤਾਰ ਸੁਪਰ ਸੀਡਰ। ਕਰਤਾਰ ਵਾਲਿਆਂ ਦਾ 4x4 A75। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ ਤੇ ਇੱਥੇ ਬਹੁਤ ਵੱਡਾ Kisan mela ਲੱਗਿਆ ਹੋਇਆ। ਤੁਹਾਨੂੰ ਸਾਰਾ ਆਪਾਂ ਇਹ Kisan mela ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਲਓ ਜੀ, ਸਭ ਤੋਂ ਪਹਿਲਾਂ ਆ ਗਏ ਕਰਤਾਰ ਵਾਲੇ, ਕਰਤਾਰ ਸੁਪਰ ਸੀਡਰ। ਲਓ ਜੀ ਦੇਖੋ, ਤੇ ਤੁਹਾਨੂੰ ਕਰਤਾਰ ਵਾਲੇ ਪਹਿਲਾਂ ਪੈਪਲੀਮੈਂਟ ਦਿਖਾਵਾਂਗੇ ਸਾਰੇ ਅੱਜ। ਲਓ ਜੀ। ਇੱਧਰ ਆ ਟਰੈਕਟਰ, ਬਾਈ ਉਹਨੂੰ ਟਰਾਈ ਲੈਣ ਲੱਗਿਆ 4x4 Kartar ਵਾਲਿਆਂ ਦਾ 4x4 A75 ਤੇ VK ਦੇ ਟਾਇਰ ਨੇ ਇਹਨੂੰ 18 4 30 ਦੇ। ਲਓ ਵੀ 75 ਹਾਰਸ ਪਾਵਰ ਕਰਤਾਰ ਵਾਲਿਆਂ ਦਾ 4x4 ਤੇ 16 ਲੱਖ ਦਾ।
ਪ੍ਰਗਟ ਓਕੇ ਲਾ ਲੈ।
ਲਓ ਸਾਈਡ ਗੇਅਰ ਆ, LED ਲਾਈਟਾਂ ਨੇ। ਤੇ ਇੱਧਰ ਖੜਾ 5936, ਐਵੇਂ ਦਾ ਮੀਟਰ ਆ ਸਾਰਾ। ਇਹ ਵੀ 4x4, 4x4 ਦੀ ਵੈਜਿੰਗ ਤੇ ਮੂਹਰੇ ਲੱਗਿਆ ਹੋਇਆ ਵੇਟ। ਤੇ MRF ਦੇ ਟਾਇਰ ਨੇ ਇਹਨੂੰ। ਤੇ ਇੱਦਾਂ ਮਰਗਾਟ ਆਹ ਸੇਫਟੀ ਵਾਸਤੇ। ਲਓ ਵੀ ਆਹ ਸੇਫਟੀ ਵਾਸਤੇ ਹੋ ਗਿਆ। ਬੈਕ ਸਾਈਡ ਤੇ ਟਰੈਕਟਰ ਤੋਂ ਅੱਗੇ ਆ ਗਿਆ ਜੀ। ਇਹਨਾਂ ਦੀ ਪਹਿਲਾਂ ਤੁਹਾਨੂੰ ਮਸ਼ੀਨ ਦਿਖਾਈਏ ਆਪਾਂ ਬੜੀ। ਤੇ ਆਹ ਗਈ ਕਰਤਾਰ ਵਾਲਿਆਂ ਦੀ ਮਸ਼ੀਨ, ਐਵੇਂ ਦੀ ਲੁੱਕ ਆ। ਲਓ ਜੀ, ਉੱਧਰ ਬੇਲਰ ਆ ਗਿਆ। ਲਓ ਜੀ।
ਤੇ ਬੀਕੇ ਦੇ ਟਾਇਰ ਨੇ ਇਹਨੂੰ। ਤੇ ਆਹ ਮਗਰੋਂ ਲਓ ਜੀ, ਆਹ ਦੇਖੋ ਪਰਾਲੀ ਦੀ ਗੱਠਾਂ ਵਾਲਾ ਕਰਤਾਰ ਵਾਲਿਆਂ ਦਾ। ਤੇ ਟਰੈਕਟਰ। ਲਓ ਜੀ, ਇੱਧਰ ਆ ਗਿਆ ਫਾਰਮ ਮੇਟ ਤੇ ਇਹਨਾਂ ਦਾ ਆ ਗਿਆ ਰੂਟਾਵੀਟਰ ਫਾਰਮ ਮੇਟ ਵਾਲਿਆਂ ਦਾ। ਫਾਰਮ ਮੇਟ ਐਗਰੋ ਤੇ ਆਹ ਵੀ ਫਾਰਮ ਮੇਟ ਵਾਲਿਆਂ ਦਾ ਪਿਆ। ਤੇ ਬਹੁਤ ਸਾਰੇ ਐਪਲੀਮੈਂਟ ਨੇ ਤੇ ਬਹੁਤ ਵੱਡਾ Kisan mela ਇਹ ਸ਼ਹਿਰ ਖੰਨੇ 'ਚ ਲੱਗਿਆ ਹੋਇਆ ਜਿਹੜਾ। ਲਓ ਜੀ ਦੇਖੋ। ਤੇ ਇੱਧਰ ਆਪਾਂ ਤੁਹਾਨੂੰ ਕਰਤਾਰ ਵਾਲੇ ਦਿਖਾਤੇ ਤੇ ਆਹ ਸਾਰੇ ਕਰਤਾਰ ਵਾਲੇ ਦੇ ਇੰਪਲੀਮੈਂਟ ਨੇ। ਲਓ ਜੀ ਦੇਖੋ, ਆਹ ਪਰਾਲੀ ਇਕੱਠੀ ਕਰਨ ਵਾਲਾ, ਹਾਂ ਉਹੀ ਹੈ, ਇਹ ਆ ਗਿਆ ਪਰਾਲੀ ਇਕੱਠੀ ਕਰਨ ਵਾਲਾ। ਤੇ ਕਰਤਾਰ ਵਾਲੀ ਤੁਹਾਨੂੰ ਆਪਾਂ ਮਸ਼ੀਨ ਦਿਖਾਤੀ। ਅੱਗੇ ਆ ਗਏ ਵਿਸ਼ਵਕਰਮਾ ਆਲੂ ਵਾਲੀ। ਲਓ,
ਨਹੀਂ।
ਇਹਦਾ ਆਪਾਂ ਪ੍ਰਾਈਜ਼ ਪਤਾ ਕਰਦੇ ਹਾਂ ਬਾਈ ਇਹਨਾਂ। ਤਿੰਨ ਫਾਲੇ ਨੇ ਤੇ ਆਹ ਖੜੀ ਆ ਇੱਧਰ ਤੇ ਆਹ ਟਾਇਰ ਲੱਗੇ ਹੋਏ ਨੇ ਨਾਲ ਤੇ ਆਹ ਵੱਡੀ ਆ, ਇਹ ਵੀ ਤਿੰਨ ਫਾਲੇ ਵਾਲੀ ਆ। ਲਓ, ਵਿਸ਼ਵਕਰਮਾ ਵਾਲੀ। ਲਓ ਵੀ ਆਹ ਮਾਡਲ ਆ ਗਿਆ ਇਹਨਾਂ ਦਾ। ਤੇ ਇੱਥੇ ਤੁਹਾਨੂੰ ਦਿਖੂਗਾ ਵੀ ਕਿਵੇਂ ਦਾਣਾ ਗਿਰਦਾ, ਆਲੂ ਗਿਰਦਾ ਵੀ।
ਲਓ ਜੀ, ਇਹ ਹੈਗੇ ਵਿਸ਼ਵਕਰਮਾ ਵਾਲੇ। ਚੱਲਦੇ ਹਾਂ ਅਗਲੀ ਸਟਾਲ ਤੇ। ਤੇ ਬਹੁਤ ਇਕੱਠ ਆ ਜੇ ਆਪਾਂ ਗੱਲ ਕਰੀਏ ਕਿਸਾਨ ਮੇਲੇ ਤੇ। ਤੇ ਅੱਗੇ ਆ ਗਏ ਸੋਨਾਲੀਕਾ, ਸੁਪਰ ਸੀਡਰ ਪ੍ਰੋ ਆ ਗਿਆ ਇਹਨਾਂ ਦਾ, ਸੋਨਾਲੀਕਾ ਵਾਲਿਆਂ ਦਾ। ਤੇ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆਪਾਂ। ਤੇ ਇਹ ਪ੍ਰੋ ਆ ਗਿਆ। ਤੇ ਆਹ ਸਾਈਡ ਤੇ ਲਓ ਜੀ, ਦੇਖੋ ਸੋਨਾਲੀਕੇ ਵਾਲਿਆਂ ਦਾ। ਤੇ ਐਵੇਂ ਆ ਮਗਰੋਂ ਸਾਰਾ। ਇਹ ਰੂਟਾਵੀਟਰ ਆ ਗਿਆ। ਆਹ ਇਹਦਾ ਗੇਅਰ ਆ ਸੋਨਾਲੀਕੇ ਵਾਲੇ ਦਾ। ਆਹ ਗੇਅਰ ਬਾਕਸ ਆ ਗਿਆ। ਇਹਦੇ ਬਲੇਡ। ਤੇ ਤੁਹਾਨੂੰ ਸੋਨਾਲੀਕਾ ਬੇਲਰ ਵੀ ਦਿਖਾਉਣੇ ਆਪਾਂ। ਆਹ ਬੇਲਰ ਆ ਗਿਆ ਇਹਨਾਂ ਦਾ। ਲਓ ਵੀ, ਇਹ ਤੇ 1,20,000 ਸਬਸਿਡੀ ਆ। ਰੇਟ ਕਿੰਨਾ ਵੀਰੇ ਇਹਦਾ? ਇਹਦਾ ਰੇਟ ਦੱਸਿਓ।
2,75,000।
2,75,000, 2,75,000 ਰੇਟ ਆ। ਤੇ ਬਾਕੀ ਸਬਸਿਡੀ ਤੁਹਾਨੂੰ ਆਪਾਂ ਦੱਸਤੀ। ਲਓ ਵੀ, ਅੱਗੇ ਤੁਹਾਨੂੰ ਆਪਾਂ ਬੇਲਰ ਦਿਖਾਉਂਦੇ ਹਾਂ ਸੋਨਾਲੀਕੇ ਵਾਲੇ ਦਾ। ਇਹਦਾ 14,25,000 ਪ੍ਰਾਈਜ਼ ਆ। 14,25,000 ਇਹਦਾ ਪ੍ਰਾਈਜ਼ ਆ ਇਹ ਬੇਲਰ ਦਾ। ਤੇ ਐਵੇਂ ਸਾਰਾ ਬੇਲਰ ਆ ਇਹ ਸੋਨਾਲੀਕੇ ਵਾਲੇ ਦਾ। ਬਾਕੀ ਨੰਬਰ ਹੈਗੇ ਨੇ, ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਅੱਗੇ ਆ ਗਿਆ ਪਰਾਲੀ ਇਕੱਠੀ ਵਾਲਾ, ਤੇ ਨਾਲ ਹੀ ਖੜੀ ਆ ਮਸ਼ੀਨ, ਤੁਹਾਨੂੰ ਉਹ ਵੀ ਦਿਖਾਉਂਦੇ ਆ ਆਪਾਂ।
ਤੇ ਇਹਦਾ ਪ੍ਰਾਈਜ਼ ਬਾਈ ਨੇ ਲਾਇਆ ਹੋਇਆ 3.5 ਲੱਖ। ਅੱਗੇ ਆ ਗਈ ਮਸ਼ੀਨ ਸੋਨਾਲੀਕਾ, ਲਓ ਹਰਿਆਣਾ ਨੰਬਰ, ਸੋਨਾਲੀਕਾ ਸਮਾਰਟ, ਤੇ ਬੰਦ ਆ ਸਾਰੀ ਇਹ ਸਾਈਡ ਤੋਂ। ਲਓ ਜੀ ਦੇਖੋ, ਇਹ ਆ ਸੋਨਾਲੀਕਾ ਵਾਲੀ ਦੀ ਮਸ਼ੀਨ ਤੇ ਇਹਦਾ ਪ੍ਰਾਈਜ਼ ਆ ਜੀ 2695, ਠੀਕ ਆ ਜੀ, 26,95,000 ਇਹਦਾ ਪ੍ਰਾਈਜ਼ ਆ। ਇਹ ਆ ਸੋਨਾਲੀਕੇ ਵਾਲਿਆਂ ਦੀ। ਬਹੁਤ ਵੱਡਾ ਮੇਲਾ ਇਹ Kisan mela ਸ਼ਹਿਰ ਖੰਨੇ ਕੋਲ ਲੱਗਿਆ ਹੋਇਆ ਜਿਹੜਾ। ਅੱਗੇ ਆ ਗਿਆ ਗੁਰਦੇਵ ਐਗਰੋ ਇੰਡਸਟਰੀ, ਤੇ ਆਹ ਮਸ਼ੀਨ ਤੁਹਾਨੂੰ ਆਪਾਂ ਸਾਰੀ ਦਿਖਾਤੀ ਤੇ ਪ੍ਰਾਈਜ਼ ਵੀ ਦੱਸਤਾ ਨਾਲ। ਲਓ ਜੀ ਦੇਖੋ ਗੁਰਦੇਵ ਵਾਲਿਆਂ ਦੀ, ਇਹ ਵੀ ਤਿੰਨ ਫਾਲੇ ਨੇ। ਤੇ ਤੁਹਾਨੂੰ ਤਵੀ ਵਾਲੀ ਦਿਖਾਉਣੇ ਆ, ਆਟੋਮੈਟਿਕ ਪਲੇਲਰ, ਇਹਦੇ ਵਿੱਚ ਤਵੀ ਲੱਗੀ ਹੋਈ ਆ। ਇਹਦਾ ਪ੍ਰਾਈਜ਼ ਆ 220 ਸਾਰਾ। ਤੇ ਲਓ ਜੀ, ਇਹ ਆ ਗੁਰਦੇਵ ਵਾਲਿਆਂ ਦਾ। ਲਓ ਵੀ ਆਹ ਸਰਟੀਫਿਕੇਟ ਬਾਈ ਉਹਨਾਂ ਨੂੰ ਮਿਲਿਆ ਹੋਇਆ। ਇੱਧਰ ਵੀ ਗੁਰਦੇਵ ਵਾਲੇ। ਅੱਗੇ ਆ ਗਈ ਪ੍ਰੀਤ, ਪ੍ਰੀਤ ਵਾਲੇ ਆ ਗਏ, ਇਹਨਾਂ ਦੀ ਆਹ ਮਸ਼ੀਨ ਖੜੀ ਆ, ਪ੍ਰੀਤ ਚੈਲੰਜਰ, ਇਹ ਵੀ ਪ੍ਰੀਤ ਚੈਲੰਜਰ ਆ। ਤੇ ਐਵੇਂ ਦੀ ਆ ਸਾਰੀ ਮਸ਼ੀਨ। ਕੀ ਪ੍ਰਾਈਜ਼ ਆ ਬਾਈ ਇਹਦਾ? 43, ਤੇ 43 ਲੱਖ ਪ੍ਰਾਈਜ਼ ਆ ਇਹਦਾ। ਲਓ ਵੀ ਅੱਗੇ ਪ੍ਰੀਤ ਵਾਲਿਆਂ ਦਾ ਆ ਗਿਆ, ਆਲੂ ਵਾਲਾ, ਆਲੂ ਪੱਟਣ ਵਾਲੀ ਮਸ਼ੀਨ।
ਅੱਗੇ ਆ ਗਈ ਪ੍ਰੀਤ ਵਾਲਿਆਂ ਦੀ 987, ਜਿਹੜੀ ਕਿ ਬਹੁਤ ਫੇਮਸ ਮਸ਼ੀਨ ਆ ਜੇ ਆਪਾਂ ਗੱਲ ਕਰੀਏ। ਲਓ, ਪ੍ਰੀਤ ਵਾਲਿਆਂ ਦੀ 987। ਤੇ ਇਹ ਬੰਦ ਆ ਸਾਰੀ, ਜੇ ਆਪਾਂ ਗੱਲ ਕਰੀਏ ਸਾਰੀ ਇੱਧਰੋਂ ਬੰਦ ਮਿਲੂਗੀ। ਤੁਹਾਨੂੰ ਪਹਿਲਾਂ ਦੱਸ ਛੱਡਿਆ ਵੀ ਬਹੁਤ ਫੇਮਸ ਮਸ਼ੀਨ ਹੈ ਇਹ ਪ੍ਰੀਤ ਵਾਲਿਆਂ ਦੀ। ਐਵੇਂ ਦੀ ਸਾਰੀ ਮਗਰੋਂ। ਬਾਕੀ ਆ ਇੱਧਰ ਹੈਵੀ ਸੀਟਰ ਪ੍ਰੀਤ ਵਾਲਿਆਂ ਦਾ, ਐਵੇਂ ਦੀ ਲੁੱਕ ਆ ਸਾਰੀ। ਲਓ ਵੀ, ਉਦੋਂ ਅੱਗੇ ਆ ਗਿਆ ਮੈਸੀ। ਮੈਸੀ ਤੇ ਕਹਿੰਦੇ 241 ਤੇ 1 ਲੱਖ ਦੀ ਸਬਸਿਡੀ ਆ, ਮਾਨ ਟਰੈਕਟਰ ਖੰਨਾ। ਆਹ ਖੜਾ 241 ਮੈਸੀ। ਲਓ ਵੀ, ਐਵੇਂ ਦਾ ਮੀਟਰ ਆ ਤੇ ਸਾਈਡ ਗੇਅਰ ਨਹੀਂ ਹੈਗਾ ਇਹ। ਬਾਕੀ ਐਵੇਂ ਦੀ ਲੁੱਕ ਆ ਟਰੈਕਟਰ ਦੀ ਸਾਰੀ ਤੇ 13 ਤੇ 28 ਦੇ ਟਾਇਰ ਨੇ ਇਹਨੂੰ। ਮੈਸੀ 241 ਤੇ ਇਹਦੀ ਸਬਸਿਡੀ ਆ। ਇਹ ਆਪਾਂ ਤੁਹਾਨੂੰ ਮੂਹਰੇ ਦਿਖਾਈ ਆ ਪੋਸਟਰ 'ਚ। ਮੈਸੀ 9563, ਸਾਈਡ ਗੇਅਰ ਤੇ ਸਪੇਸ ਜੇ ਆਪਾਂ ਕਰੀਏ ਬਹੁਤ ਜ਼ਿਆਦਾ ਆ ਸਪੇਸ ਤੇ ਡਿਜੀਟਲ ਮੀਟਰ ਆ। ਤੇ ਆਹ ਚੀਜ਼ ਵੀ ਵਧੀਆ ਲਾਤੀ ਇਹਨਾਂ ਨੇ, ਸੇਫਟੀ ਹੋ ਗਈ ਇਹਨਾਂ ਨਾਲ। ਤੇ ਆਹ ਵੀ ਸੇਫਟੀ ਵਾਸਤੇ ਆਪਾਂ ਵਧੀਆ ਐਵੇਂ ਫੜਨ ਬੰਦਾ ਚੜ੍ਹ ਸਕਦਾ। ਤੇ 4x4 ਇੱਧਰ ਆ ਗਿਆ ਜੀ 8055 ਤੇ ਇਹਦੇ ਵਿੱਚ ਸਪੇਸ ਦੀ ਗੱਲ ਕਰੀਏ ਬਹੁਤ ਜ਼ਿਆਦਾ ਆ। ਐਵੇਂ ਦਾ ਮੀਟਰ ਆ ਸਾਰਾ। ਲਓ ਵੀ, ਤੇ ਮੈਸੀ 9563 ਤੁਹਾਨੂੰ ਦਿਖਾਇਆ, ਹੁਣ ਦਿਖਾਉਣਾ 254। ਮੈਸੀ 254, ਇਹ ਵੀ ਸਾਈਡ ਗੇਅਰ ਆ। ਲਓ ਵੀ, ਬਾਈ ਹੋਣੀ ਬਹਿ ਗਏ
ਕੋਈ ਉਹਨਾਂ ਨੂੰ ਕੱਢ ਕੇ ਪਰੇ ਕਰੋ ਯਾਰ, ਸਾਨੂੰ ਦੇ ਦਿਓ ਇਹ।
ਤੇ ਮੂਹਰੇ ਵੇਟ ਲੱਗੇ ਹੋਏ ਆ ਇਹਦੇ। ਲਓ ਜੀ, ਤੇ ਬਹੁਤ ਵੱਡਾ ਮੇਲਾ, ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ।
ਲਓ ਜੀ, ਅਗਲਾ ਪਾਰਟ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗਾ ਕਿ ਵੀਡੀਓ ਲੰਬੀ ਹੋ ਜਾਣੀ ਸੀ ਤੇ ਇਹ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।